ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਸ਼੍ਰੀ ਗੁਰੂ ਰਾਮਦਾਸ ਜੀ ਦਾ ਸੈਕਿੰਡ ਪਾਰਟ। ਸੋ ਸਾਡਾ ਫਸਟ ਕੁਐਸਚਨ ਹੈ, ਗੁਰੂ ਰਾਮਦਾਸ ਜੀ ਬਚਪਨ ਤੋਂ ਕਿਸ ਗੁਣ ਲਈ ਮਸ਼ਹੂਰ ਸਨ? ਸਾਡੀਆਂ ਆਪਸ਼ਨਾਂ ਨੇ ਜੀ ਬਹਾਦਰੀ, ਨਿਮਰਤਾ ਅਤੇ ਸੇਵਾ, ਦੌਲਤ ਇਕੱਠੀ ਕਰਨਾ ਜਾਂ ਫਿਰ ਡੀ ਗਾਉਣਾ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, ਨਿਮਰਤਾ ਅਤੇ ਸੇਵਾ। ਨੈਕਸਟ ਹੈ ਜੀ, ਗੁਰੂ ਰਾਮਦਾਸ ਜੀ ਕਿਸ ਉਮਰ ਵਿੱਚ ਅਨਾਥ ਹੋ ਗਏ? ਸਾਡੀਆਂ ਆਪਸ਼ਨਾਂ ਨੇ 7 ਸਾਲ, 12 ਸਾਲ, 15 ਸਾਲ ਜਾਂ ਫਿਰ 20 ਸਾਲ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, 12 ਸਾਲ। ਐਕਸਟਰਾ ਇਨਫੋਰਮੇਸ਼ਨ ਦੇ ਵਿੱਚ ਹੈ ਜੀ, ਮਾਤਾ ਪਿਤਾ ਦੇ ਗੁਜ਼ਰਨ ਤੋਂ ਬਾਅਦ ਗੁਰੂ ਜੀ ਨੌਜਵਾਨੀ ਵਿੱਚ ਹੀ ਗੁਰੂ ਅਮਰਦਾਸ ਜੀ ਦੀ ਸੇਵਾ ਦੇ ਵਿੱਚ ਜੁੜ ਗਏ ਸੀ। ਸਾਡਾ ਨੈਕਸਟ ਕੁਐਸਚਨ ਹੈ ਜੀ, ਸ਼੍ਰੀ ਗੁਰੂ ਰਾਮਦਾਸ ਜੀ ਦੁਆਰਾ ਕਿਸ ਸ਼ਹਿਰ ਦੀ ਸਥਾਪਨਾ ਹੈ ਜਿਹੜੀ ਉਹ ਕੀਤੀ ਗਈ ਸੀਗੀ? ਆਪਸ਼ਨਾਂ ਨੇ ਗੋਇੰਦਵਾਲ ਸਾਹਿਬ, ਅੰਮ੍ਰਿਤਸਰ, ਅਨੰਦਪੁਰ ਜਾਂ ਫਿਰ ਮੁਕਤਸਰ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, ਅੰਮ੍ਰਿਤਸਰ। ਨੈਕਸਟ ਹੈ ਜੀ, ਗੁਰੂ ਰਾਮਦਾਸ ਜੀ ਕਿਹੜੇ ਕੰਮ ਦੀ ਸੇਵਾ ਆਪ ਕਰਦੇ ਰਹਿੰਦੇ ਸਨ? ਕਿਹੜੇ ਕੰਮ ਦੀ ਸੇਵਾ ਜੀ? ਆਪਸ਼ਨਾਂ ਨੇ ਖੇਤੀ, ਲੰਗਰ ਵਿੱਚ ਸੇਵਾ, ਸਿੰਘਾਸਨ ਤੇ ਬੈਠਣਾ ਜਾਂ ਫਿਰ ਰਾਜ ਕਾਰਜ। ਇਸ ਦਾ ਸਹੀ ਆਨਸਰ ਹੈ ਜੀ ਆਪਸ਼ਨ ਬੀ, ਲੰਗਰ ਵਿੱਚ ਸੇਵਾ। ਨੈਕਸਟ ਹੈ ਜੀ, ਗੁਰੂ ਰਾਮਦਾਸ ਜੀ ਦਾ ਸੁਭਾਅ ਕਿਹੋ ਜਿਹਾ ਸੀ? ਆਪਸ਼ਨਾਂ ਨੇ ਗੁੱਸੇ ਵਾਲਾ, ਅਹੰਕਾਰੀ, ਨਿਮਰ ਅਤੇ ਦਇਆਵਾਨ ਜਾਂ ਫਿਰ ਆਪਸ਼ਨ ਡੀ ਹੈ ਸ਼ਿਕਾਰੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਸੀ, ਨਿਮਰ ਅਤੇ ਦਇਆਵਾਨ। ਨੈਕਸਟ ਹੈ ਜੀ, ਗੁਰੂ ਰਾਮਦਾਸ ਜੀ ਦੀ ਧੀ ਦਾ ਨਾਮ ਕੀ ਸੀ? ਆਪਸ਼ਨਾਂ ਨੇ ਆਪਸ਼ਨ ਏ ਹੈ ਬੀਬੀ ਭਾਨੀ ਜੀ ਜਾਂ ਫਿਰ ਆਪਸ਼ਨ ਬੀ ਹੈ ਗੁਰੂ ਰਾਮਦਾਸ ਜੀ ਦੀ ਕੋਈ ਧੀ ਹੀ ਨਹੀਂ ਸੀ ਜਾਂ ਫਿਰ ਬੀਬੀ ਰਾਜੋ ਜਾਂ ਫਿਰ ਬੀਬੀ ਅਨੂਪ ਜੀ। ਇਸ ਦਾ ਸਹੀ ਆਨਸਰ ਹੈ ਜੀ ਆਪਸ਼ਨ ਬੀ, ਗੁਰੂ ਰਾਮਦਾਸ ਜੀ ਦੀ ਕੋਈ ਧੀ ਹੀ ਨਹੀਂ ਸੀ। ਨੈਕਸਟ ਹੈ ਜੀ, ਗੁਰੂ ਰਾਮਦਾਸ ਜੀ ਦੀ ਬਾਣੀ ਅਕਸਰ ਕਿਸ ਤਰੀਕੇ ਨਾਲ ਗਾਈ ਜਾਂਦੀ ਹੈ? ਆਪਸ਼ਨਾਂ ਨੇ ਰਾਗੀ ਜੱਥਿਆਂ ਦੁਆਰਾ, ਕਥਾਵਾਂ ਦੇ ਵਿੱਚ, ਧਾਰਮਿਕ ਨਾਟਕਾਂ ਦੇ ਵਿੱਚ ਜਾਂ ਫਿਰ ਆਪਸ਼ਨ ਡੀ ਹੈ ਲੋਕ ਗੀਤਾਂ ਦੇ ਵਾਂਗ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ, ਰਾਗੀ ਜੱਥਿਆਂ ਦੁਆਰਾ। ਨੈਕਸਟ ਹੈ ਜੀ, ਗੁਰੂ ਰਾਮਦਾਸ ਜੀ ਦੀ ਪ੍ਰੇਰਣਾ ਨਾਲ ਸਿੱਖ ਧਰਮ ਵਿੱਚ ਕਿਹੜੀ ਪ੍ਰਥਾ ਹੈ ਜਿਹੜੀ ਉਹ ਮਜ਼ਬੂਤ ਹੋਈ ਸੀਗੀ? ਆਪਸ਼ਨਾਂ ਨੇ ਲੰਗਰ ਪ੍ਰਥਾ, ਸੰਗਤ ਪੰਗਤ ਪ੍ਰਥਾ ਜਾਂ ਫਿਰ ਆਨੰਦ ਕਾਰਜ ਵਿਆਹ ਸੰਸਕਾਰ ਜਾਂ ਫਿਰ ਉੱਪਰਲੇ ਸਭ, ਯਾਨੀ ਕਿ ਆਪਸ਼ਨ ਡੀ ਸਾਰੇ ਹੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਡੀ, ਸਾਰੇ ਹੀ, ਲੰਗਰ ਵੀ, ਪੰਗਤ ਪ੍ਰਥਾ ਵੀ ਔਰ ਆਨੰਦ ਕਾਰਜ ਵਿਆਹ ਸੰਸਕਾਰ ਵੀ। ਨੈਕਸਟ ਹੈ ਜੀ, ਗੁਰੂ ਰਾਮਦਾਸ ਜੀ ਨੇ ਲੋਕਾਂ ਨੂੰ ਸਿਖਾਇਆ ਕਿ ਅਸਲ ਵਿਆਹ ਕਿਹੜਾ ਹੈ? ਇਸ ਦੀਆਂ ਆਪਸ਼ਨਾਂ ਨੇ ਜੀ ਧਨ ਦੌਲਤ ਲਈ, ਪਰਮਾਤਮਾ ਨਾਲ ਜੀਵ ਦਾ ਮਿਲਾਪ ਜਾਂ ਫਿਰ ਵੱਡੇ ਘਰ ਵਿੱਚ ਜਾਣਾ ਜਾਂ ਰਿਸ਼ਤੇਦਾਰੀ ਦੇ ਲਈ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, ਪਰਮਾਤਮਾ ਨਾਲ ਜੀਵ ਦਾ ਮਿਲਾਪ। ਨੈਕਸਟ ਹੈ ਜੀ, ਗੁਰੂ ਰਾਮਦਾਸ ਜੀ ਦੀ ਬਾਣੀ ਵਿੱਚ ਕਿਸ ਗੁਣ ਦੀ ਸਭ ਤੋਂ ਵੱਧ ਵਡਿਆਈ ਕੀਤੀ ਗਈ ਹੈ? ਆਪਸ਼ਨਾਂ ਨੇ ਜੀ ਅਹੰਕਾਰ, ਨਿਮਰਤਾ ਅਤੇ ਸੇਵਾ, ਸ਼ਿਕਾਰ ਕਰਨਾ ਜਾਂ ਫਿਰ ਬਹਾਦਰੀ। ਇਸ ਦਾ ਸਹੀ ਆਪਸ਼ਨ ਹੈ ਜੀ ਆਪਸ਼ਨ ਬੀ, ਨਿਮਰਤਾ ਅਤੇ ਸੇਵਾ। ਨੈਕਸਟ ਹੈ ਜੀ, ਗੁਰੂ ਰਾਮਦਾਸ ਜੀ ਗੁਰਗੱਦੀ ਤੇ ਕਿਹੜੇ ਗੁਰੂ ਦੇ ਬਾਅਦ ਵਿਰਾਜਮਾਨ ਹੋਏ ਸੀ, ਯਾਨੀ ਕਿ ਬੈਠੇ ਸੀਗੇ? ਆਪਸ਼ਨਾਂ ਨੇ ਜੀ ਗੁਰੂ ਅੰਗਦ ਦੇਵ ਜੀ, ਗੁਰੂ ਨਾਨਕ ਦੇਵ ਜੀ, ਗੁਰੂ ਅਮਰਦਾਸ ਜੀ ਜਾਂ ਫਿਰ ਗੁਰੂ ਅਰਜਨ ਦੇਵ ਜੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਸੀ, ਗੁਰੂ ਅਮਰਦਾਸ ਜੀ। ਨੈਕਸਟ ਹੈ ਜੀ, ਗੁਰੂ ਰਾਮਦਾਸ ਜੀ ਦਾ ਗੁਰਗੱਦੀ ਦਾ ਸਮਾਂ ਕਿੰਨੇ ਸਾਲ ਰਿਹਾ ਹੈ? ਆਪਸ਼ਨਾਂ ਨੇ 5 ਸਾਲ, 7 ਸਾਲ, 10 ਸਾਲ ਜਾਂ ਫਿਰ 11 ਸਾਲ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਡੀ, 11 ਸਾਲ। ਨੈਕਸਟ ਹੈ ਜੀ, ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਵਿੱਚ ਜੋ ਸਰੋਵਰ ਖੁਦਵਾਇਆ, ਉਸ ਵਿੱਚ ਬਾਅਦ ਵਿੱਚ ਕਿਹੜਾ ਗੁਰਦੁਆਰਾ ਬਣਿਆ ਸੀ? ਆਪਸ਼ਨ ਹੈ ਜੀ ਗੁਰਦੁਆਰਾ ਬੇਰੀ ਸਾਹਿਬ, ਗੁਰਦੁਆਰਾ ਮੰਜੀ ਸਾਹਿਬ ਜਾਂ ਫਿਰ ਸ਼੍ਰੀ ਹਰਮੰਦਿਰ ਸਾਹਿਬ ਜਾਂ ਫਿਰ ਆਪਸ਼ਨ ਡੀ ਹੈ ਗੁਰਦੁਆਰਾ ਤਰਨਤਾਰਨ। ਹਾਂਜੀ, ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਸੀ, ਸ਼੍ਰੀ ਹਰਮੰਦਿਰ ਸਾਹਿਬ। ਨੈਕਸਟ ਹੈ ਜੀ, ਗੁਰੂ ਰਾਮਦਾਸ ਜੀ ਦੇ ਸਮੇਂ ਰਾਮਦਾਸਪੁਰ ਦਾ ਨਾਂ ਬਾਅਦ ਵਿੱਚ ਕੀ ਹੋਇਆ ਸੀਗਾ? ਆਪਸ਼ਨਾਂ ਨੇ ਤਰਨਤਾਰਨ, ਅੰਮ੍ਰਿਤਸਰ, ਗੋਇੰਦਵਾਲ ਜਾਂ ਫਿਰ ਕਰਤਾਰਪੁਰ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, ਅੰਮ੍ਰਿਤਸਰ। ਨੈਕਸਟ ਹੈ ਜੀ, ਗੁਰੂ ਰਾਮਦਾਸ ਜੀ ਦੇ ਹੁਕਮ ਨਾਲ ਹਰਮੰਦਿਰ ਸਾਹਿਬ ਦੀ ਨੀਂਹ ਕਿਹੜੇ ਸਾਧੂ ਨੇ ਰੱਖੀ ਸੀ? ਹਾਂਜੀ, ਆਪਸ਼ਨਾਂ ਨੇ ਸੈਣ ਜੀ, ਮੀਆਂ ਮੀਰ ਜੀ, ਭਾਈ ਬੁੱਢਾ ਜੀ ਜਾਂ ਫਿਰ ਭਾਈ ਗੁਰਦਾਸ ਜੀ। ਹਾਂਜੀ, ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, ਮੀਆਂ ਮੀਰ ਜੀ। ਇਹਨਾਂ ਨੂੰ ਕਿਹਾ ਜਾਂਦਾ ਸੀਗਾ ਕਿ ਸਾਈਂ ਮੀਆਂ ਮੀਰ ਜੀ ਦੇ ਦੁਆਰਾ ਰੱਖੀ ਗਈ ਸੀ। ਨੈਕਸਟ ਹੈ ਜੀ, ਗੁਰੂ ਰਾਮਦਾਸ ਜੀ ਦੇ ਸਮੇਂ ਸਿੱਖ ਧਰਮ ਵਿੱਚ ਕਿਹੜੀ ਰੀਤ ਸ਼ੁਰੂ ਹੋਈ ਸੀ? ਆਪਸ਼ਨਾਂ ਨੇ ਵਿਆਹ ਲਈ ਆਨੰਦ ਕਾਰਜ, ਮੌਤ ਤੇ ਭੋਗ ਪਾਠ ਜਾਂ ਫਿਰ ਪੜ੍ਹਾਈ ਸੰਸਕਾਰ ਜਾਂ ਸ਼ਸਤਰ ਪੂਜਾ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ, ਵਿਆਹ ਲਈ ਆਨੰਦ ਕਾਰਜ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਨੇ ਕਿਸ ਵਿਅਕਤੀ ਨੂੰ ਪਹਿਲੀ ਵਾਰ ਮੰਜੀ ਤੇ ਬਿਠਾਇਆ ਸੀਗਾ? ਆਪਸ਼ਨਾਂ ਨੇ ਭਾਈ ਗੁਰਦਾਸ ਜੀ, ਭਾਈ ਬੁੱਢਾ ਜੀ, ਭਾਈ ਮੰਜੀ ਜੀ ਜਾਂ ਫਿਰ ਮਾਤਾ ਭਾਨੀ ਜੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ, ਭਾਈ ਗੁਰਦਾਸ ਜੀ। ਨੈਕਸਟ ਹੈ ਜੀ, ਗੁਰੂ ਰਾਮਦਾਸ ਜੀ ਨੇ ਵਿਆਹ ਸੰਸਕਾਰ ਲਈ ਕਿੰਨੇ ਸ਼ਬਦ ਰਚੇ ਸੀਗੇ? ਆਪਸ਼ਨਾਂ ਨੇ 3, 4, 5 ਜਾਂ ਫਿਰ 7। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, 4 ਸ਼ਬਦ। ਹਾਂਜੀ, ਨੈਕਸਟ ਹੈ ਜੀ, ਗੁਰੂ ਰਾਮਦਾਸ ਜੀ ਦੀ ਬਾਣੀ ਵਿੱਚ ਵਿਆਹ ਦੀਆਂ ਲਾਵਾਂ ਕਿਹੜੇ ਰਾਗ ਦੇ ਵਿੱਚ ਹਨ? ਆਪਸ਼ਨਾਂ ਨੇ ਆਸਾ ਰਾਗ, ਸੂਹੀ ਰਾਗ, ਗੂੜੀ ਰਾਗ ਜਾਂ ਫਿਰ ਰਾਮਕਲੀ ਰਾਗ। ਇਸ ਦਾ ਸਹੀ ਆਪਸ਼ਨ ਹੈ ਜੀ ਆਪਸ਼ਨ ਸੀ, ਗੌੜੀ ਰਾਗ। ਨੈਕਸਟ ਹੈ ਜੀ, ਗੁਰੂ ਰਾਮਦਾਸ ਜੀ ਦੀ ਬਾਣੀ ਮੁੱਖ ਤੌਰ ਤੇ ਕਿਸ ਵਿਸ਼ੇ ਨਾਲ ਜੁੜੀ ਹੈ? ਆਪਸ਼ਨਾਂ ਨੇ ਪਰਮਾਤਮਾ ਨਾਲ ਮਿਲਾਪ, ਧਨ ਸੰਚੈ ਜਾਂ ਫਿਰ ਰਾਜਨੀਤੀ ਜਾਂ ਆਪਸ਼ਨ ਡੀ ਹੈ ਯੁੱਧ। ਇਸ ਦਾ ਸਹੀ ਆਨਸਰ ਹੈ ਜੀ ਆਪਸ਼ਨ ਏ, ਪਰਮਾਤਮਾ ਨਾਲ ਮਿਲਾਪ। ਨੈਕਸਟ ਹੈ ਜੀ, ਹਰਮੰਦਿਰ ਸਾਹਿਬ ਦਾ ਡਿਜ਼ਾਈਨ ਕਿਸ ਨੇ ਤਿਆਰ ਕੀਤਾ ਸੀ? ਆਪਸ਼ਨਾਂ ਨੇ ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ ਜਾਂ ਫਿਰ ਆਪਸ਼ਨ ਡੀ ਹੈ ਗੁਰੂ ਹਰਰਾਏ ਜੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, guru ramdass ji ਨੇ। ਨੈਕਸਟ ਹੈ ਜੀ, ਗੁਰੂ ਰਾਮਦਾਸ ਜੀ ਗੁਰੂ ਅਮਰਦਾਸ ਜੀ ਦੀ ਸੇਵਾ ਕਿਵੇਂ ਕਰਦੇ ਸਨ? ਹਾਂਜੀ, ਸਾਡੀ ਆਪਸ਼ਨਾਂ ਨੇ ਜੀ ਪਾਣੀ ਭਰ ਕੇ, ਲੰਗਰ ਵਿੱਚ ਕੰਮ ਕਰਕੇ, ਚਰਨ ਧੋ ਕੇ, ਉੱਪਰਲੇ ਸਭ ਤਰੀਕਿਆਂ ਦੇ ਨਾਲ। ਹਾਂਜੀ, ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਡੀ, ਉੱਪਰਲੇ ਸਭ ਤਰੀਕੇ, ਯਾਨੀ ਕਿ ਪਾਣੀ ਭਰ ਕੇ ਵੀ, ਲੰਗਰ ਵਿੱਚ ਕੰਮ ਕਰਕੇ ਵੀ, ਚਰਨ ਧੋ ਕੇ ਵੀ। ਹਾਂਜੀ, ਨੈਕਸਟ ਹੈ ਜੀ, ਗੁਰੂ ਰਾਮਦਾਸ ਜੀ ਨੂੰ ਗੁਰੂ ਅਮਰਦਾਸ ਜੀ ਨੇ ਕਿਹੜੇ ਗੁਣਾਂ ਦੇ ਕਾਰਨ ਗੁਰਗੱਦੀ ਹੈ ਜਿਹੜੀ ਉਹ ਦਿੱਤੀ ਸੀ? ਆਪਸ਼ਨਾਂ ਨੇ ਦਾਨ ਪੁੰਨ, ਆਪਸ਼ਨ ਬੀ ਹੈ ਨਿਮਰਤਾ, ਸੇਵਾ, ਨਾਮ ਸਿਮਰਨ ਜਾਂ ਫਿਰ ਲੜਾਈ ਦੀ ਯੋਗਤਾ ਜਾਂ ਫਿਰ ਆਪਸ਼ਨ ਡੀ ਹੈ ਧਨ ਦੌਲਤ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, ਨਿਮਰਤਾ, ਸੇਵਾ, ਨਾਮ ਸਿਮਰਨ। ਨੈਕਸਟ ਹੈ ਜੀ, ਗੁਰੂ ਰਾਮਦਾਸ ਜੀ ਦੇ ਕਿਹੜੇ ਪੁੱਤਰ ਨੇ ਅਗਲੇ ਗੁਰੂ ਦਾ ਦਰਜਾ ਪ੍ਰਾਪਤ ਕੀਤਾ ਸੀ? ਹਾਂਜੀ, ਆਪਸ਼ਨਾਂ ਨੇ ਪ੍ਰਿਥੀ ਚੰਦ, ਮਹਾਦੇਵ, ਅਰਜਨ ਦੇਵ ਜੀ ਜਾਂ ਫਿਰ ਹਰ ਗੋਬਿੰਦ ਜੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਸੀ, ਅਰਜਨ ਦੇਵ ਜੀ। ਨੈਕਸਟ ਹੈ ਜੀ, ਸ਼੍ਰੀ ਗੁਰੂ ਰਾਮਦਾਸ ਜੀ ਜੋਤੀ ਜੋਤ ਕਿਸ ਸਾਲ ਦੇ ਵਿੱਚ ਸਮਾਏ ਸਨ? ਆਪਸ਼ਨਾਂ ਨੇ 1581, 1534, 1580 ਜਾਂ ਫਿਰ 1582 ਦੇ ਵਿੱਚ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ, 1581 ਦੇ ਵਿੱਚ। ਹਾਂਜੀ, ਇਹ ਸਾਡਾ ਟੌਪਿਕ ਸੀ ਅੱਜ ਦਾ ਸ਼੍ਰੀ ਗੁਰੂ ਰਾਮਦਾਸ ਜੀ ਦਾ, ਇਹ ਕੰਪਲੀਟ ਹੋ ਚੁੱਕਿਆ। ਸੋ ਇੰਨੇ ਹੀ ਸ਼ਬਦਾਂ ਦੇ ਨਾਲ ਧੰਨਵਾਦ ਜੀ। ਮਿਲਦੇ ਹਾਂ ਜਲਦੀ ਹੀ ਨੈਕਸਟ ਟੌਪਿਕ ਦੇ ਵਿੱਚ ਨੈਕਸਟ ਵੀਡੀਓ ਦੇ ਨਾਲ। ਧੰਨਵਾਦ ਜੀ।